ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਮੈਂ ਵੀਡੀਓ ਸ਼ੁਰੂ ਕਰਾਂ, ਇੱਕ ਵਾਰ ਫਿਰ ਉਹੀ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਪਹਿਲੀ ਵਾਰ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਉਹ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜਿਹੜੀ ਅੱਜ ਮੈਂ ਵੀਡੀਓ ਪਾ ਰਿਹਾ, ਸੱਚਮੁੱਚ ਹੀ ਦਿਲ ਨੂੰ ਦੁਖਾਉਣ ਵਾਲੀ ਹੈ। 144 ਕਰੋੜ ਲੋਕਾਂ ਦੀ ਜੇ ਹਮਦਰਦੀ ਅੱਜ ਮੈਂ ਦੇਖੀ, ਉਹ ਹਰਿਆਣਾ ਦੀ ਜਿਹੜੀ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੀ ਸੀ 50 ਕਿਲੋ ਕੈਟਾਗਰੀ ਦੇ ਵਿੱਚ ਰੈਸਲਰ Vinesh Phogat ਨਾਲ ਹੈ। ਸੱਚਮੁੱਚ ਹੀ ਕਈ ਵਾਰੀ ਛੋਟੀਆਂ ਛੋਟੀਆਂ ਗੱਲਾਂ ਵੱਡੇ ਅਰਥ ਰੱਖਦੀਆਂ ਨੇ, ਵੱਡੇ ਨੁਕਸਾਨ, ਵੱਡੇ ਫਾਇਦੇ ਦੇ ਜਾਂਦੀਆਂ ਨੇ। ਛੋਟੀ ਜਿਹੀ ਗੱਲ ਬਹੁਤ ਵਾਰ ਮਾਇਨੇ ਰੱਖਦੀ ਹੈ। तारीख की नज़रों ने वो दौर भी देखे हैं कि लम्हे ने खता की है और सदियों ने सजा पाई। ਬਹੁਤ ਵਾਰ ਦੂਰ ਤੱਕ ਇਤਿਹਾਸਕ ਸਜ਼ਾ ਜਿਹੜੀ ਹੈ, ਉਹ ਅੱਜ ਵੀ ਹੋਈ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰ ਇੱਕ ਕੁੜੀ ਭਾਰਤ ਦੀ ਜਿਹੜੀ ਫਾਈਨਲ 'ਚ ਪਹੁੰਚੀ ਸੀ ਓਲੰਪਿਕ ਰੈਸਲਿੰਗ ਦੇ ਵਿੱਚ, 50 ਕਿਲੋ ਦੇ ਵਿੱਚ, Vinesh Phogat ਬਹੁਤ ਖੁਸ਼ ਸੀ। ਉਹ ਵੀ ਖੁਸ਼ ਸੀ, ਸਾਰਾ ਦੇਸ਼ ਖੁਸ਼ ਸੀ ਕੱਲ੍ਹ ਜਦੋਂ ਉਹ ਸੈਮੀਫਾਈਨਲ ਦੇ ਵਿੱਚ ਪਹੁੰਚੀ। ਲੇਕਿਨ ਹੁਣ Vinesh Phogat ਓਲੰਪਿਕ ਤੋਂ ਬਾਹਰ ਹੋ ਗਈ ਹੈ। 50 ਕਿਲੋ ਤੋਂ ਸਿਰਫ 100 ਗ੍ਰਾਮ ਜ਼ਿਆਦਾ ਸੀ ਉਹਦਾ ਭਾਰ। 100 ਗ੍ਰਾਮ ਨੇ ਉਸ ਨੂੰ ਸਿਲਵਰ ਤੋਂ ਵਾਂਝੇ ਕਰਤਾ, ਗੋਲਡ ਖੇਡਣ ਲਈ ਉਹ ਡਿਸਕੁਆਲੀਫਾਈ ਹੋ ਗਈ ਹੈ। ਅੱਜ ਗੋਲਡ ਲਈ ਖੇਡਿਆ ਜਾਣਾ ਸੀ। ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਅੱਜ ਅਮਰੀਕਾ ਦੀ ਜਿਹੜੀ ਰੈਸਲਰ ਸਾਰਾ ਐਨ ਹਿਲਡਰਬ੍ਰਾਂਟ ਨਾਲ ਉਹਦੀ ਫਾਈਟ ਹੋਣੀ ਸੀ, ਪਰ ਹੁਣ ਨਹੀਂ ਹੋਏਗੀ, ਨਾ ਹੀ ਉਹਨੂੰ ਸਿਲਵਰ ਮਿਲਣਾ। ਜਿਹੜੀ ਦੂਜੀ ਗਲਤ ਗੱਲ ਜਿਹੜੀ ਨਜ਼ਰ ਆਉਂਦੀ ਹੈ ਵੀ ਸਿਲਵਰ ਤਾਂ ਮਿਲੇ, ਸਿਲਵਰ ਵੀ ਨਹੀਂ ਮਿਲਣਾ ਉਸ ਨੂੰ, ਰੂਲ ਨੇ ਓਲੰਪਿਕ ਦੇ। ਹੁਣ ਕੀ ਹੋਣਾ ਹੈ? ਜਿਹੜੀ 50 ਕਿਲੋ ਕੈਟਾਗਰੀ ਹੈ, ਉਹਦੇ ਵਿੱਚ ਸਿਰਫ ਦੋ ਮੈਡਲ ਮਿਲਣੇ ਨੇ। ਇੱਕ ਮਿਲਣਾ ਗੋਲਡ, ਇੱਕ ਬ੍ਰਾਂਜ਼, ਇੱਕ ਕਾਂਸੀ ਦਾ, ਇੱਕ ਸੋਨੇ ਦਾ, ਚਾਂਦੀ ਦਾ ਉਹਦੇ ਚੋਂ ਗਾਇਬ ਕਰਤਾ। ਇਹ ਹੋਏਗਾ। ਹੁਣ ਜਿਹਨੂੰ ਇਹਨੇ ਹਰਾਇਆ ਸੀ, ਕਿਊਬਾ ਦੀ ਜਿਹੜੀ ਰੈਸਲਰ ਹੈ ਗੁਜ਼ਨਾਮ ਲੋਪੇਜ਼ੀ, ਉਹ ਫਾਈਨਲ ਖੇਡੂਗੀ। ਇੱਥੇ ਕਿਸਮਤ ਹੈ।
ਉਹਦਾ ਵੀ ਕਿਸਮਤ ਵੀ ਮੈਟਰ ਕਰਦੀ ਹੈ, ਨੇਚਰ ਵੀ ਮੈਟਰ ਕਰਦੀ ਹੈ। ਆਪਾਂ ਕਹਿੰਦੇ ਆ ਕਿ ਕੱਲ੍ਹ ਉਹ ਬਹੁਤ ਬੁਰੀ ਤਰੀਕੇ ਨਾਲ ਹਾਰੀ ਸੀ ਤੇ ਅੱਜ ਉਹ ਫਾਈਨਲ ਖੇਡੇਗੀ, ਲੇਕਿਨ ਜਿਹੜੀ ਵਿਨੇਸ਼ ਹੈ ਉਹ ਡਿਸਕੁਆਲੀਫਾਈ ਹੋ ਗਈ। ਜਦੋਂ ਉਸ ਨੂੰ ਪਤਾ ਲੱਗਿਆ ਨਾ ਕਿ ਮੈਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਤਾਂ ਉਸ ਨੂੰ ਸਦਮਾ ਲੱਗਿਆ, ਉਹ ਬੇਹੋਸ਼ ਹੋ ਗਈ, ਹਸਪਤਾਲ 'ਚ ਭਰਤੀ ਕਰਾਉਣਾ ਪਿਆ। ਹੁਣ ਠੀਕ ਹੈ ਵੈਸੇ, ਹੁਣ ਠੀਕ ਹੈ, ਲੇਕਿਨ ਇੱਕ ਵਾਰੀ ਸਦਮਾ ਲੱਗਿਆ। ਗੱਲ ਤਾਂ ਦੇਖੋ ਸਦਮੇ ਵਾਲੀ ਸੀ। ਸਾਰੇ ਦੇਸ਼ ਨੂੰ ਜਿਹਨੂੰ ਵੀ ਖਬਰ ਅੱਜ ਉਡੀਕ ਰਹੇ ਸੀ, ਘੱਟੋ ਘੱਟ ਪਹਿਲੇ ਹੀ ਨਮੋਸ਼ੀ ਬੜੀ ਆ ਸਾਡੇ ਦੇਸ਼ ਦੇ ਵਿੱਚ। 144 ਕਰੋੜ ਲੋਕਾਂ ਦਾ ਦੇਸ਼, ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰਨ ਵਾਲਾ ਦੇਸ਼, ਤਿੰਨ ਬ੍ਰੌਂਜ਼, ਉਹ ਵੀ ਇੱਕ ਕੁੜੀ ਹਰਿਆਣੇ ਦੀ ਨੇ ਦੋ ਦਵਾਤੇ, ਇੱਕ ਮੁੰਡਾ ਹਰਿਆਣੇ ਦਾ ਉਹ ਸਰਬਜੋਤ, ਹਾਲੇ ਤਿੰਨ ਹੀ ਜਿਹੜੇ ਨੇ ਕਾਂਸੀ ਦੇ ਤਗਮੇ ਨੇ। ਤੇ ਜਿਹੜੀ ਅਸੀਂ ਆਸ ਸੀ ਵੀ ਚਲੋ ਘੱਟੋ ਘੱਟ ਚਾਂਦੀ ਦਾ ਤਾਂ ਆਊਗਾ, ਇਸ ਤਰ੍ਹਾਂ ਦੀ ਹੈਡਲਾਈਨ ਸੀ ਨਾ, ਚਾਂਦੀ ਵੀ ਨਹੀਂ ਮਿਲੀ। ਗੋਲਡ ਤਾਂ ਚਲੋ ਜੇ ਨਹੀਂ ਵੀ ਖੇਡਣ ਦੇਣਾ ਸੀ, ਪਰ ਕਾਨੂੰਨ ਤਾਂ ਕਾਨੂੰਨ ਹੈ, ਕਰ ਕੀ ਸਕਦੇ ਆ। ਹਾਲੇ ਤਾਂ ਖੁਸ਼ੀ ਮਨਾਈ ਜਾ ਰਹੀ ਸੀ, ਹਾਲੇ ਤਾਂ ਗੱਲਾਂ ਕੀਤੀਆਂ ਜਾ ਰਹੀਆਂ ਸੀ ਕਿ ਇਹਨੇ ਬ੍ਰਿਜ ਭੂਸ਼ਣ ਦੇ ਮੂੰਹ ਤੇ ਤਮਾਚਾ ਮਾਰਿਆ, ਚਪੇੜ ਮਾਰੀ ਹੈ, ਇਹ ਇਨਸਾਫ ਲਈ ਲੜਦੀ ਰਹੀ। ਤੇ ਉਸ ਮਾਮਲੇ ਦੇ ਵਿੱਚ ਜਦੋਂ ਖੁਸ਼ੀ ਮਨਾਈ ਜਾ ਰਹੀ ਹੈ, ਐਕਸ ਤੇ ਕਮੈਂਟ ਲਿਖੇ ਜਾ ਰਹੇ ਨੇ, ਟਵੀਟ ਹੋ ਰਹੇ ਨੇ ਜਿਹਨੂੰ ਕਹਿੰਦੇ ਆ, ਉਸ ਸਮੇਂ ਇਸ ਤਰ੍ਹਾਂ ਦੀ ਖਬਰ ਆ ਗਈ। ਅਸਲ ਇਹਨੂੰ ਤਾਂ ਕੱਲ੍ਹ ਹੀ ਪਤਾ ਲੱਗ ਗਿਆ ਸੀ, ਇਸ ਤਰ੍ਹਾਂ ਦੀ ਗੱਲ ਹੈ। ਦੇਖੋ ਗੱਲ ਇਹ ਹੋਈ ਹੈ, ਜਿਹਨੂੰ ਜੇ ਸਮਝੀਏ, ਇੱਕ ਦਿਨ 'ਚ ਤਿੰਨ ਫਾਈਟ ਕੀਤੀ ਉਹਨੇ, ਤਿੰਨ ਪਹਿਲਵਾਨਾਂ ਨਾਲ ਉਹਦੇ ਮੁਕਾਬਲੇ ਸੀ ਇੱਕ ਦਿਨ ਦੇ ਵਿੱਚ। ਹਰ ਬਾਊਟ ਤੋਂ ਬਾਅਦ, ਹਰ ਫਾਈਟ ਤੋਂ ਬਾਅਦ ਐਨਰਜੀ ਚਾਹੀਦੀ ਹੁੰਦੀ ਹੈ, ਤੋ ਐਨਰਜੀ ਲਈ ਕੁਛ ਖਾ ਪੀ ਲੈਂਦੀ ਸੀ। ਤੋ ਇਹ ਹੋਇਆ ਉਹਦੇ ਨਾਲ, ਖਾਣ ਪੀਣ ਨਾਲ ਹੋਇਆ ਕੀ, ਉਹਦਾ weight ਵੱਧ ਗਿਆ ਤਕਰੀਬਨ 2 ਕਿਲੋ ਤੇ 700 ਗ੍ਰਾਮ, ਯਾਨੀ 2.5 ਕਿਲੋ ਤੋਂ ਵੱਧ ਵੱਧ ਗਿਆ weight। ਤੇ ਉਹਨੂੰ ਪਤਾ ਲੱਗ ਗਿਆ ਵੀ weight ਵੱਧ ਗਿਆ, ਤੇ ਪੂਰੀ ਸਾਰੀ ਰਾਤ ਕੋਸ਼ਿਸ਼ ਕੀਤੀ, ਪੂਰੀ ਰਾਤ ਸੁੱਤੀ ਨਹੀਂ ਉਹ ਕੁੜੀ, ਲੱਗੀ ਰਹੀ। ਇੱਥੋਂ ਤੱਕ ਕਿ ਕੁੜੀਆਂ ਨੂੰ ਆਪਣੇ ਵਾਲ ਬਹੁਤ ਪਿਆਰੇ ਹੁੰਦੇ ਨੇ, ਵਾਲ ਵੀ ਕਟਾਉਣੇ ਪਏ ਉਹਨੂੰ। ਉਹਨੇ ਸੋਚਿਆ ਥੋੜ੍ਹਾ ਜਿਹਾ ਫਰਕ, ਹਾਲਾਂਕਿ ਵਾਲ ਦਾ ਕਿੰਨਾ ਕੁ ਫਰਕ ਹੁੰਦਾ ਹੈ, ਵਾਲ ਵੀ ਕਟਾਏ, ਨਹੁੰ ਵੀ ਕੱਟ ਤੇ ਵੀ ਇਹਦਾ ਵੀ ਨਾ ਕਿਤੇ ਹੋਵੇ, ਇੱਥੋਂ ਤੱਕ ਵੀ ਚਲੋ ਘੱਟ ਸਿਲਵਰ ਹੀ ਆ ਜੇ ਨਾ, ਜੇ ਉਹ weight 'ਚ ਆ ਜਾਂਦੀ, ਨਾ ਵੀ ਫਾਈਟ ਕਰਦੀ, ਸਿਲਵਰ ਤਾਂ ਆਉਣਾ ਸੀ ਨਾ ਉਹ। ਲੇਕਿਨ ਪੂਰਾ ਉਹਨੇ ਸਾਈਕਲਿੰਗ ਕੀਤੀ, ਉਸਨੇ ਜਿਹੜਾ ਹੈ ਰੱਸੀ ਟੱਪੀ, ਸੋਨਾ ਬਾਥ ਲਿਆ, ਮਤਲਬ ਜੋ ਕੁਛ weight ਘਟਾਉਣ ਲਈ ਕੀਤਾ ਜਾਂਦਾ ਹੈ, ਉਹ ਉਸਨੇ ਕੀਤਾ। ਮੈਂ ਦੇਖ ਰਿਹਾ ਸੀ ਕਿ ਉਹਦਾ ਜਿਹੜਾ ਡਾਕਟਰ, ਜਿਹੜਾ ਭਾਰਤੀ ਟੀਮ ਦੇ ਨਾਲ ਗਿਆ ਹੈ, ਡਾਕਟਰ ਦਿਨਸ਼ਾ ਪਾਰਦੀਵਾਲਾ, ਉਹਨੇ ਵੀ ਇਹੀ ਗੱਲ ਦੱਸੀ, ਕਹਿੰਦੇ ਬਹੁਤ ਮਿਹਨਤ ਕੀਤੀ ਸਾਰੀ ਰਾਤ, ਪਰ ਨਹੀਂ। ਫਿਰ ਜਦੋਂ ਸਵੇਰ ਹੋਈ, ਜਦੋਂ weight ਹੋਣ ਦਾ ਟਾਈਮ ਆਇਆ, ਉਸ ਵੇਲੇ ਇਸ ਦਾ weight 200 gram ਵੱਧ ਸੀ ਤੇ 15 ਮਿੰਟ ਹੋਰ ਵਿਨੇਸ਼ ਨੂੰ ਦਿੱਤੇ ਗਏ। ਓਲੰਪਿਕ ਐਸੋਸੀਏਸ਼ਨ ਵੱਲੋਂ ਜੋ ਰੂਲ ਹੈ ਕਿ ਤੁਸੀਂ ਆਪਣਾ weight ਘਟਾ ਲਓ। ਇਹਨੇ ਫਿਰ ਜ਼ੋਰ ਲਾਇਆ ਤਾਂ 100 ਗ੍ਰਾਮ ਘਟਿਆ। ਇਹਦਾ ਮਤਲਬ 100 ਗ੍ਰਾਮ ਜਿਹੜਾ weight ਹੈ ਉਹ ਵੱਧ ਰਹਿ ਗਿਆ, ਯਾਨੀ 50 ਕਿਲੋ 100 ਗ੍ਰਾਮ ਸੀ। ਇਸ ਕਰਕੇ ਉਹ ਜਿਹੜਾ ਡਿਸਕੁਆਲੀਫਾਈ ਹੋ ਗਈ। ਹੁਣ ਗੱਲ ਇਹ ਹੈ ਕਿ ਫਿਰ ਉਹ ਤੋਂ ਬਾਅਦ ਬੇਹੋਸ਼ ਹੋਣਾ, ਸਾਰੀਆਂ ਗੱਲਾਂ ਜੋ ਡਾਕਟਰ ਕਹਿੰਦਾ ਹੈ, ਇਹ ਸਾਰੀਆਂ ਗੱਲਾਂ ਠੀਕ ਹੋ ਸਕਦੀਆਂ ਨੇ, ਪਰ ਕੋਈ ਸਾਜ਼ਿਸ਼ ਹੈ ਇਹਦੇ ਪਿੱਛੇ, ਇੱਕ ਤਾਂ ਇਹ ਦੇਖਣਾ ਪਏਗਾ। ਗੱਲ 100 ਗ੍ਰਾਮ ਦੀ ਹੈ। ਦੂਜੀ ਗੱਲ, ਜਿਹੜਾ ਇਹਦਾ ਸਟਾਫ ਹੈ, ਸਪੋਰਟਿੰਗ ਸਟਾਫ ਹੈ, ਉਹ ਕੀ ਕਰਦਾ ਸੀ? ਇਹ ਜਿਹੜਾ ਪਲੇਅਰ ਨੂੰ ਸ਼ਾਇਦ ਉਸ ਵੇਲੇ ਭੁੱਖ ਲੱਗਦੀ ਹੈ, ਇਹ ਵੀ ਹੈ, ਖੁਸ਼ੀ 'ਚ ਹੋ ਸਕਦਾ ਜ਼ਿਆਦਾ ਭੁੱਖ ਲੱਗਦੀ ਹੋਵੇ, ਪਰ ਉਹਨਾਂ ਨੂੰ ਤਾਂ ਯਾਦ ਸੀ ਕਿ ਕੱਲ੍ਹ ਨੂੰ weight ਫੇਰ ਹੋਣਾ ਹੈ। ਸ਼ਾਇਦ ਉਹ ਭੁੱਲ ਗਏ ਹੋਣਗੇ ਕਿ ਜੀ ਸਵੇਰੇ ਵੀ ਤਾਂ ਭਾਰ ਤੋਲਿਆ ਜਾਣਾ ਹੈ। ਇਹ ਉਹਨਾਂ ਨੂੰ ਰੋਕਣਾ ਚਾਹੀਦਾ ਸੀ, ਡਾਕਟਰ ਨੂੰ ਰੋਕਣਾ ਚਾਹੀਦਾ ਸੀ, ਨਹੀਂ ਰੋਕਿਆ, ਕੁਛ ਤਾਂ ਹੋਇਆ ਨਾ। ਤੇ ਫਿਰ 100 ਗ੍ਰਾਮ, 100 ਗ੍ਰਾਮ ਲਈ ਸਿਰਫ 15 ਮਿੰਟ ਮਿਲੇ ਤੇ 15 ਮਿੰਟ ਦੇ ਵਿੱਚ ਉਹਨੂੰ ਕਿਹਾ ਗਿਆ ਜਿਹੜਾ ਹੈ ਤੁਸੀਂ 200 ਗ੍ਰਾਮ ਵੱਧ ਸੀ, ਘਟਾਓ 200-250 ਗ੍ਰਾਮ, 100 ਗ੍ਰਾਮ ਰਹਿ ਗਿਆ ਸੀ। ਸੋ ਇਸ ਤਰੀਕੇ ਨਾਲ Vinesh Phogat ਨਾਲ, ਦੇਸ਼ ਨਾਲ ਮੈਨੂੰ ਤਾਂ ਇਹ ਧੱਕਾ ਹੋਇਆ ਲੱਗਦਾ ਹੈ। ਮੈਂ ਸੱਚੀ ਗੱਲ ਦੱਸਾਂ ਕਿ ਇਹ ਧੱਕਾ ਹੋਇਆ। ਧੱਕਾ ਦੂਜਾ ਇਹ ਹੋਇਆ ਵੀ ਚਲੋ ਮੰਨ ਲਓ ਉਹਦਾ weight ਵੱਧ ਗਿਆ, ਲੇਕਿਨ ਜਿੰਨਾ ਜਦੋਂ ਸੈਮੀਫਾਈਨਲ 'ਚ ਪਹੁੰਚੀ ਹੈ, ਜਿੱਤੀ ਹੈ, ਫਾਈਨਲ 'ਚ ਪਹੁੰਚੀ ਹੈ, ਸਿਲਵਰ ਤਾਂ ਮਿਲਣਾ ਚਾਹੀਦਾ ਸੀ। ਉਦੋਂ ਤੱਕ ਤਾਂ ਉਹ ਠੀਕ ਸੀ ਨਾ, ਉਦੋਂ ਬਾਅਦ ਹੀ ਖਾਧਾ। ਤੇ ਇਹ ਤਾਂ ਪ੍ਰੋਟੈਸਟ ਜਿਸ ਤਰੀਕੇ ਨਾਲ, ਹਾਲਾਂਕਿ ਭਾਰਤ ਨੇ ਕਿਹਾ ਹੈ ਕਿ ਅਸੀਂ ਆਪਦਾ ਵਿਰੋਧ ਦਰਜ ਕਰਾਇਆ ਹੈ, ਤੇ ਉਹ ਉਹਦੇ ਨਾਲ ਸ਼ਾਇਦ ਇਹ ਗੱਲ ਇੰਨੀ ਕੁ ਨਾਲ ਨਹੀਂ ਸਰਦਾ। ਪਰ ਮੈਂ ਹੁਣ ਤੱਕ ਬੜੇ ਧੱਕੇ ਹੁੰਦੇ ਦੇਖੇ ਨੇ ਜਿਹੜੀ ਖੇਡ ਹੈ ਨਾ, ਖੇਡਾਂ 'ਚ ਸਿਆਸਤ ਵੀ ਹੁੰਦੀ ਹੈ, ਸਿਆਸਤ ਹੁੰਦੀ ਦੇਖੀ ਹੈ, ਸਾਜ਼ਿਸ਼ਾਂ ਹੁੰਦੀਆਂ ਦੇਖੀਆਂ ਨੇ। ਇਹ ਇਸ ਤਰ੍ਹਾਂ ਝੋਲੀ 'ਚ ਪਿਆ ਜਿਹੜਾ ਹੈ ਇੱਕ ਮੈਡਲ, ਉਹ ਵੀ ਓਲੰਪਿਕ 'ਚ, ਉਹ ਵੀ ਪਹਿਲੀ ਵਾਰ, ਉਹ ਵੀ ਇਤਿਹਾਸਕ ਜਿਹੜਾ ਪਲ ਹੋਣ, ਉਹ ਖੁੱਸ ਗਏ ਨੇ ਦੇਸ਼ ਤੋਂ। ਸੱਚਮੁੱਚ ਬੜੇ ਦੁੱਖ ਦੀ ਗੱਲ ਹੈ। ਤੇ ਮੈਂ ਸਮਝਦਾ ਕਿ ਇਸ ਦੁੱਖ ਦੀ ਘੜੀ Vinesh Phogat ਨਾਲ ਦੇਸ਼ ਨੂੰ ਖੜ੍ਹਨਾ ਚਾਹੀਦਾ ਹੈ ਔਰ ਹਰਿਆਣਾ ਸਰਕਾਰ ਨੂੰ ਇਹ ਐਲਾਨ ਕਰਨਾ ਚਾਹੀਦਾ ਹੈ, ਕੇਂਦਰ ਸਰਕਾਰ ਨੂੰ ਇਹ ਐਲਾਨ ਕਰਨਾ ਚਾਹੀਦਾ ਹੈ ਕਿ ਠੀਕ ਹੈ, ਓਲੰਪਿਕ ਨੇ ਤੈਨੂੰ ਨਹੀਂ ਦਿੱਤਾ, ਪਰ ਜਿਹੜੇ ਤੈਨੂੰ ਜਿੱਤਣ ਤੋਂ ਬਾਅਦ ਇਨਾਮ ਮਿਲਣਾ ਸੀ, ਸ਼ਾਇਦ ਚਾਂਦੀ ਦਾ ਜਿਹੜਾ ਇਨਾਮ ਹੈ ਉਹ ਜਾਂ 4 ਕਰੋੜ ਹਰਿਆਣਾ ਸਰਕਾਰ ਨੇ ਦੇਣਾ ਹੈ, ਤੇ ਉਹ ਤਾਂ ਘੱਟੋ ਘੱਟ ਦੇਣ ਦਾ ਐਲਾਨ ਕਰੇ ਕਿ ਘੱਟ ਇਸ ਨੂੰ ਹੋਵੇ। ਹੋਰ ਜਿਹੜੇ ਅਦਾਰੇ ਜਿਹੜੇ ਲੋਕਾਂ ਨੂੰ, ਜਿਹੜੇ ਖਿਡਾਰੀਆਂ ਨੂੰ ਇਨਾਮ ਦਿੰਦੇ ਨੇ, ਉਹਨਾਂ ਨੂੰ ਇਸ ਮੌਕੇ ਅੱਗੇ ਆਉਣਾ ਚਾਹੀਦਾ ਹੈ। ਜੋ ਕੁਛ ਹੋਣਾ ਸੀ, ਉਸਨੇ ਆਪਣਾ ਇੱਕ ਵਾਰ ਤਾਂ ਦੇਸ਼ ਦਾ ਝੰਡਾ ਉੱਚਾ ਕੀਤਾ ਤੇ ਇਹ ਉਹਦੇ ਨਾਲ ਵੀ ਧੱਕਾ ਹੈ, ਦੇਸ਼ ਨਾਲ ਤਾਂ ਹੈ ਹੀ ਹੈ, ਉਹਦੇ ਨਾਲ ਵੀ ਧੱਕਾ ਹੈ। ਇਸ ਵੇਲੇ ਉਸ ਦੇ ਦੁੱਖ ਨੂੰ ਸਮਝਣ ਦੀ ਲੋੜ ਹੈ, ਉਸ ਨੂੰ ਜਿਹੜਾ ਹੈ ਹਮਦਰਦੀ ਦੀ ਲੋੜ ਹੈ। ਦੂਜੇ ਪਾਸੇ Vinesh Phogat ਨੂੰ ਵੀ ਚਾਹੀਦਾ, ਇਹ ਖੇਡ ਹੈ, ਵੈਸੇ ਤਾਂ ਜ਼ਿੰਦਗੀ ਵੀ ਇੱਕ ਖੇਡ ਹੈ ਤੇ ਕੁਛ ਵੀ ਹੋ ਸਕਦਾ, ਤੁਹਾਡੇ ਸਾਹਮਣੇ ਕੁਛ ਵੀ ਹੋ ਸਕਦਾ, ਕੋਈ ਪਤਾ ਨਹੀਂ ਅਗਲੇ ਪਲ। ਕੱਲ੍ਹ ਰਾਤ ਜਦੋਂ ਸਾਰਾ ਦੇਸ਼, ਜਦੋਂ ਪਤਾ ਲੱਗਿਆ ਸੀ, ਖੁਸ਼ੀਆਂ ਮਨਾ ਰਿਹਾ ਸੀ, ਸਵੇਰੇ ਜਿਹੜਾ ਹੈ ਦੁੱਖ ਮਨਾ ਰਿਹਾ। ਤੇ ਸੱਚਮੁੱਚ ਹੀ ਇਹ ਜਿਹੜੀ ਜ਼ਿੰਦਗੀ ਦੀ ਖੇਡ ਤੇ ਇਹ ਓਲੰਪਿਕ ਦੀ ਖੇਡ ਇੱਕੋ ਜਿਹੀ ਹੁੰਦੀ ਹੈ। ਇਸ ਦੇ ਵਿੱਚ ਖੁਸ਼ੀ ਗਮ ਆਉਂਦੇ ਰਹਿੰਦੇ ਨੇ ਤੇ ਉਹਦਾ ਮੁਕਾਬਲਾ ਕਰਨ ਲਈ ਹਿੰਮਤ ਦੀ ਲੋੜ ਹੁੰਦੀ ਹੈ ਤੇ ਸਾਨੂੰ Vinesh Phogat ਨੂੰ ਹਿੰਮਤ ਦੇਣ ਦੀ ਲੋੜ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।